ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੰਦੀਪ ਹੈ ਜੀ, ਮੈਂ ਮੌਜੂਦਾ ਸਰਪੰਚ ਪਿੰਡ ਉਮਰਪੁਰ ਕਲਾਂ ਤੋਂ। ਤੇ ਕੁਝ ਰਾਤ ਲਾਗੇ ਪੋਲਟਰੀ ਫਾਰਮ ਤੋਂ ਆਪਣੇ ਫਰੈਂਡ ਹੈਗੇ ਆ, ਉਹਨਾਂ ਨੇ ਵੇਖਿਆ ਸੀ ਵੀ ਡਰੋਨ ਟਾਈਪ ਦਾ ਕੁਝ ਲਾਈਟਿੰਗ ਆ ਰਹੀ ਸੀ ਤੇ ਇਹ ਲਾਗੇ ਮੌਜੂਦਾ ਪਿੱਛੇ ਪੈਲੀ ਹੈਗੀ ਆ, ਇੱਥੇ ਕੁਝ ਡਰੋਨ ਦਾ ਡਿੱਗਣ ਦਾ ਉਹਨਾਂ ਨੇ ਦੱਸਿਆ ਵੀ ਕੋਈ ਡਰੋਨ ਵਗੈਰਾ ਡਿੱਗਿਆ ਹੈਗਾ ਉਸ ਤੋਂ ਬਾਅਦ ਉਹਨਾਂ ਨੇ ਸਾਰੇ ਪਿੰਡ ਦੇ ਨਾਲ ਦੇ ਪਿੰਡ ਦੇ ਸਰਪੰਚਾਂ ਨੇ ਪੁਲਿਸ ਨੂੰ ਇਤਲਾਹ ਕੀਤੀ ਹੈ ਜੀ।
ਜੀ।
ਰਾਤ ਬੀਐਸਐਫ ਤੇ ਪੁਲਿਸ ਆਈ ਹੈ ਨਾਲ। ਛਾਣਬੀਨ ਕਰਨ ਦੇ ਮੁਤਾਬਿਕ ਵੈਸੇ ਕੁਝ ਮਿਲਿਆ ਤੇ ਨਹੀਂ ਹੈਗਾ। ਉੱਥੇ ਸਵੇਰੇ ਵੀ ਸਰਚ ਹੋਇਆ ਤੇ ਸਰਚ ਦੌਰਾਨ ਵੀ ਕੁਝ ਨਹੀਂ ਮਿਲ ਪਾਇਆ ਤੇ ਬਾਕੀ ਸਰਚ ਅਜੇ ਚੱਲਦੀ ਪਈ ਆ। ਬਾਕੀ ਇਹ ਜੀ ਸਾਢੇ ਦਸ ਵਜੇ ਦੇ ਕਰੀਬ ਗੱਲ ਆ ਜੀ।
ਕਿੰਨੇ ਕੁ ਵਜੇ ਦੀ ਗੱਲ ਆ ਜਿਹੜੀ?
ਕਿੰਨਾ ਚਿਰ ਸਰਚ ਹੁੰਦੀ ਰਹੀ ਆ?
ਇਹ ਸਵੇਰੇ ਮਾਰਨਿੰਗ ਤੱਕ ਦਸ ਵਜੇ ਤੱਕ ਸਰਚ ਹੁੰਦੀ ਰਹੀ ਹੈ ਜੀ।
ਪੁਲਿਸ ਨੂੰ ਰਾਤੀ ਸੂਚਿਤ ਕਰਤਾ ਤੁਸੀਂ?
ਹਾਂਜੀ, ਰਾਤੀ ਸੂਚਿਤ ਹੋ ਗਿਆ ਜੀ।
ਪੁਲਿਸ ਮੌਕੇ ਤੇ ਆ ਗਈ?
ਹਾਂਜੀ, ਪੁਲਿਸ ਮੌਕੇ ਤੇ ਆਈ ਜੀ, ਬੀਐਸਐਫ ਵੀ ਜਵਾਨ ਨਾਲ ਆਏ ਸੀ।
ਕਿੱਦਾਂ ਦੇ ਹੁਣ ਹਾਲਾਤ ਆ ਇੱਥੇ ਜਿਹੜੇ?
ਹਾਲਾਤ ਬਿਲਕੁਲ ਨਾਰਮਲ ਹੈ ਜੀ, ਵੈਸੇ ਕੋਈ ਡਰ ਦੀ ਭਾਵਨਾ ਤਾਂ ਨਹੀਂ ਹੈਗੀ। ਵੈਸੇ ਦੱਸਿਆ ਜਾ ਰਿਹਾ ਵੀ ਅਜੇ ਕੁਛ ਐਵੇਂ ਦਾ ਤਾਂ ਨਹੀਂ, ਡਰੋਨ ਵਗੈਰਾ ਮਿਲਿਆ ਤਾਂ ਨਹੀਂ ਹੈਗਾ। ਬਾਕੀ ਅਜੇ ਸਰਚ ਚੱਲਦੀ ਪਈ ਹੈ ਜੀ।
ਕੋਈ ਕਹਿੰਦਾ ਸ਼ੱਕੀ ਗੱਡੀ ਵੇਖੀ ਗਈ?
ਨਹੀਂ, ਕਹਿੰਦੇ ਪਏ ਆ ਜੀ, ਪਰ ਸ਼ੱਕੀ ਗੱਡੀ ਨਹੀਂ ਆਈ ਵਿੱਚ, ਆਪਣੇ ਕੈਮਰੇ 'ਚ ਰਿਕਾਰਡ ਨਹੀਂ ਆਈ ਹੈਗੀ।
ਠੀਕ ਠੀਕ ਹੈ ਜੀ।
ਧੰਨ
ਪੁਰ ਕਲਾਂ ਪਿੰਡ ਹੈ ਇੱਥੇ। ਬਸ ਸ਼ੱਕ ਦੇ ਆਧਾਰ ਤੇ ਕਹਿੰਦੇ ਇੱਥੇ ਡਰੋਨ ਡਿੱਗਿਆ ਸਰੋਂ 'ਚ, ਤੇ ਸਰੋਂ 'ਚ ਡਰੋਨ ਤੇ ਕਿਤੇ ਮਿਲਿਆ ਨਹੀਂ, ਤੇ ਬਾਕੀ ਕੈਮਰੇ ਕੂਮਰੇ ਚੈੱਕ ਕੀਤੇ ਆ, ਉਹਦੇ ਕਾਰਨ ਵੀਡੀਓ ਵੂਡੀਓ ਦੇਖੀ ਉਹਨਾਂ ਨੇ। ਉਹ ਗੱਡੀ ਗੁੱਡੀ ਦੇ ਸ਼ੱਕ ਦੇ ਆਧਾਰ ਤੇ ਦੇਖੋ ਅੱਗੇ ਕੀ ਕਰਦੇ ਆ।
ਪਤਾ ਲੱਗਾ ਕੀ ਦੇਖਿਆ ਗਿਆ ਸੀ
ਇੱਥੇ? ਬਸ ਉਹ ਕਹਿੰਦੇ ਡਰੋਨ ਦੇਖਿਆ ਇੱਥੇ ਬਸ।
ਆਈ,
ਹਾਂਜੀ, ਪੁਲਿਸ ਆਈ ਆ, ਆਰਮੀ ਆਈ ਆ, ਦਸ ਵਜੇ ਗਿਆਰਾਂ ਵਜੇ ਦੀ ਆਈ ਆ ਆਰਮੀ ਰਾਤ ਦੇ, ਸਵੇਰੇ ਦਸ ਗਿਆਰਾਂ ਵਜੇ ਗਈ ਹੈ।
ਕਿੰਨੇ ਵਜੇ ਦੀ ਆਵਾਜ਼ ਸੁਣੀ ਹੈ, ਕਿੰਨੇ ਕੁ ਵਜੇ ਨਾਲ?
ਆਵਾਜ਼ ਬੂਝ ਨਹੀਂ ਆ, ਲਾਈਟ ਲੂਟ ਦੇਖੀ ਆ। ਹਾਂਜੀ।
ਕੋਈ ਗੱਡੀ ਵੀ ਕਹਿੰਦੇ ਵੇਖੀ ਗਈ?
ਇਹ ਹੁਣ ਲਾਈਟ ਦਾ ਸਾਨੂੰ ਨਹੀਂ ਪਤਾ, ਇਹ ਦੂਜੇ ਪਿੰਡ ਵਾਲਿਆਂ ਨੂੰ ਪਤਾ।
ਗੱਡੀ ਵੀ ਕਹਿੰਦੇ ਵੇਖੀ ਗਈ?
ਹਾਂਜੀ, ਗੱਡੀ ਵੇਖੀ ਗਈ ਆ ਕੈਮਰੇ ਦੇ ਵਿੱਚ। ਹਾਂਜੀ, ਉਹਦੇ ਅੱਗੇ ਦੇਖੋ ਕੀ ਐਕਸ਼ਨ ਲੈਂਦੀ ਪੁਲਿਸ ਕੀ।
ਕਿੰਨੇ ਕੁ ਵਜੇ, ਕਿੰਨੇ ਮਤਲਬ ਕਿੰਨਾ ਚਿਰ ਸਮਾਂ ਸਰਚ ਚੱਲੀ ਇੱਥੇ, ਕਿੰਨੇ ਘੰਟੇ?
ਇੱਥੇ ਆਰਮੀ ਦੇ ਰਾਤ ਦੇ ਗਿਆਰਾਂ ਵਜੇ ਤੋਂ ਲੈ ਕੇ ਸਵੇਰ ਦੇ ਦਸ ਵਜੇ ਤੱਕ ਰਹੀ ਹੈ। ਹਾਂਜੀ, ਉਹਨਾਂ ਸਾਰਾ ਚੈੱਕ ਕੀਤਾ ਹੈ।
ਬੀਐਸਐਫ ਨਹੀਂ ਆਈ?
ਬੀਐਸਐਫ ਹੀ, ਬੀਐਸਐਫ, ਉਹ ਪੰਜਾਬ ਪੁਲਿਸ ਸਾਰੇ ਆਏ ਆ ਇੱਥੇ।
ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਪ੍ਰਵੀਨ ਸਿੰਘ ਹੈ।
ਓਕੇ ਜੀ।